ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰ ਭਰਾਵਾਂ ਨੂੰ। ਸੋ ਅੱਜ ਆਪਾਂ ਖੜ੍ਹੇ ਹਾਂ ਪਿੰਡ ਮਧੇਕੇ। ਇੱਧਰ ਨਾਲ ਆਪਣਾ ਪੈ ਜਾਂਦਾ ਨਿਹਾਲ ਸਿੰਘ ਵਾਲਾ ਮੇਨ ਰੋਡ, ਸਿੱਧਾ ਨਿਹਾਲ ਸਿੰਘ ਵਾਲੇ ਜਾਂਦਾ, ਅਤੇ ਇੱਧਰ ਨਾਲ ਹੀ ਸਾਈਡ ਬੱਸ ਅੱਡੇ ਨਾਲ ਆਪਣੇ ਗਾਜੀਆਂ ਸੈਦ ਨੂੰ ਸੜਕ ਜਾਂਦੀ ਹੈ। ਸੋ ਬੱਸ ਅੱਡੇ ਦੇ ਨਾਲ ਬਿਲਕੁਲ ਸਾਹਮਣੇ ਆਪਣੇ ਭਰਾ ਗੁਰਦਿੱਤ ਸਿੰਘ ਬਾਊਂਸਰ ਨੇ ਟੈਟੂਆਂ ਦੀ ਦੁਕਾਨ ਕੀਤੀ ਹੈ। ਬਾਈ ਬਹੁਤ ਸੋਹਣਾ ਆਪਣਾ ਕੰਮ ਕਰਦਾ ਟੈਟੂਆਂ ਦਾ, ਅਤੇ ਆਹ ਬੋਰਡ ਲੱਗਿਆ ਅਤੇ ਇੱਥੇ ਨੰਬਰ ਹੈ, ਇੱਥੇ ਤੁਸੀਂ ਸੰਪਰਕ ਕਰ ਸਕਦੇ ਕਿਸੇ ਨੇ ਵੀ ਆਪਣੇ ਭਰਾ ਨੇ ਟੈਟੂ ਬਣਵਾਉਣਾ ਹੋਵੇ। ਅਤੇ I D bouncer tattoo Instagram the I D ਆ, ਤੇ ਉਹ ਜਾ ਕੇ ਫੋਲੋ ਕਰਿਓ ਅਤੇ ਬਾਈ ਕੋਲ ਜ਼ਰੂਰ ਆਇਓ। ਬਹੁਤ ਸੋਹਣਾ ਕੰਮ ਆ ਬਾਈ ਦਾ ਟੈਟੂਆਂ ਦਾ। ਨਾਲ ਨਾਲ ਬਾਈ ਪਹਿਲਾਂ ਬਾਊਂਸਰੀ ਲਾਈਨ 'ਚ ਸੀਗਾ, ਪਹਿਲਾਂ ਬਾਊਂਸਰ ਸੀਗਾ, ਨਾਲ ਜਾਂਦਾ ਹੁੰਦਾ ਸੀਗਾ ਉਹਨਾਂ ਦੇ, ਅਤੇ ਹੁਣ ਬਾਈ ਇਹ ਕੰਮ ਸਿੱਖ ਕੇ ਆਹ ਟੈਟੂਆਂ ਦਾ ਕੰਮ ਕਰਨ ਲੱਗ ਗਿਆ। ਉਹ ਬਹੁਤ ਸੋਹਣਾ ਕੰਮ ਕਰਦਾ ਬਾਈ। ਨਾਲ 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 ਦੇਖ ਲਓ ਕਿੰਨਾ ਸੋਹਣਾ ਮੁੰਡੇ ਨੇ ਸਰੀਰ ਤਿਆਰ ਕੀਤਾ ਵਾ। ਅਤੇ ਵੀਰ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤਾਂ ਜੋ ਕਿ ਬਾਈ ਆਪਦੇ ਕੰਮ ਨੂੰ ਹੋਰ ਅੱਗੇ ਵਧਾ ਸਕੇ। ਆਪਣਾ ਭਰਾ ਆਪ ਅੱਗੇ ਇੰਨੀ ਮਿਹਨਤ ਕਰਕੇ ਆਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਐਂਡ ਜ਼ਰੂਰ ਕਰਿਓ, ਅਤੇ ਵੱਧ ਤੋਂ ਵੱਧ ਬਾਈ ਨੂੰ ਸਪੋਰਟ ਦੀ ਲੋੜ ਹੈ, ਉਹ ਸਪੋਰਟ ਕਰੋ ਬਾਈ ਨੂੰ ਫੁੱਲ। ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।